ਸਤਿ ਸ੍ਰੀ ਅਕਾਲ ਜੀ, VLOG PUNJAB DE channel ਵਿੱਚ ਤੁਹਾਡਾ ਸਵਾਗਤ ਹੈ ਜੀ। ਹੋਰ ਦੱਸੋ ਜੀ, ਕਿਵੇਂ ਹੋ? ਉਮੀਦ ਹੈ ਜੀ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਜੇ ਤੁਸੀਂ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਲਓ ਜੀ, ਸਵੇਰ ਦਾ ਟਾਈਮ ਸੀਗਾ, ਹੁਣ ਆਪਾਂ ਕਮਰੇ ਸੁੰਬਰਨ ਲੱਗੇ ਸੀਗੇ ਅਤੇ ਬਾਕੀ ਅੱਜ ਕੰਮ ਆਪਣਾ ਥੋੜ੍ਹਾ ਜਿਹਾ ਲੇਟ ਹੋ ਗਿਆ, ਇਹਦੇ ਕਰਕੇ ਇੱਕ ਵੇਲਾ ਹੋ ਗਿਆ ਸੀ ਸੁੰਬਰਨੇ ਨੂੰ ਅਤੇ ਉਹਦੇ ਕਰਕੇ ਮੈਂ ਕਿਹਾ ਚੱਲ ਪਹਿਲਾਂ ਸੁੰਬਰ ਦਿੰਦੀ ਹਾਂ ਅਤੇ ਬਾਕੀ ਆਪ ਆਪਣੇ ਸਾਰੇ ਕੰਮ ਪਏ ਨੇ ਅੱਜ। ਲਓ ਜੀ, ਆਪਾਂ ਸੁੰਬਰ ਲਿਆ ਸੀਗਾ ਅਤੇ ਹੁਣ ਆਪਾਂ ਮੱਝਾਂ ਨੂੰ ਕੱਖ ਪਾ ਦਈਏ ਅਤੇ ਕੱਖ ਪਾ ਕੇ ਹੁਣ ਆਪਾਂ ਮੱਝ ਨੂੰ ਚੋ ਲੈਂਦੇ ਹਾਂ। ਲਓ ਜੀ, ਹੁਣ ਆਪਾਂ ਮੱਝਾਂ ਨੂੰ ਉਰੇ ਕੱਖ ਪਾ ਦਿੰਦੇ ਹਾਂ ਅਤੇ ਬਾਕੀ ਤੂੜੀ ਤਾਂ ਮੈਂ ਪਹਿਲਾਂ ਹੀ ਪਾਤੀ ਸੀਗੀ ਅਤੇ ਹੁਣ ਆਪਾਂ ਇੱਥੇ ਕੱਖ ਪਾ ਦਿੰਦੇ ਹਾਂ ਮੱਝਾਂ ਨੂੰ। ਕੱਖ ਪਾ ਕੇ ਅਤੇ ਆਪਾਂ ਮੱਝਾਂ ਨੂੰ ਹੁਣ ਉਰੇ ਹੀ ਬੰਨ੍ਹ ਦਿੰਦੇ ਹਾਂ।
ਆਇਆ ਆਇਆ, ਉਰੇ ਆ, ਇੱਧਰ ਆ, ਉਰੇ ਉਰੇ, ਇੱਧਰ ਨੇੜੇ, ਇੱਧਰ ਉਰੇ ਆ। ਆਇਆ, ਉਹ ਕੁਛ ਨਹੀਂ ਹੈ, ਉਰੇ ਆ। ਲਓ ਜੀ, ਆਪਾਂ ਲੱਗੇ ਹਾਂ ਮੱਝਾਂ ਥੱਲੇ ਰੜਕਾ ਮਾਰਨ ਅਤੇ ਬਾਕੀ ਇਹ ਆਪਣੀ ਅਗਲੇ ਦਿਨ ਦੀ ਵੀਡੀਓ ਆ। ਅਤੇ ਫਿਰ ਉਸ ਤੋਂ ਬਾਅਦ ਆਪਣ ਆਪਣੇ ਤੋਂ ਵੀਡੀਓ ਬਣੀ ਨਹੀਂ ਸੀ, ਕਿਉਂਕਿ ਬਾਕੀ ਕਵੇਲਾ ਬਹੁਤ ਜ਼ਿਆਦਾ ਹੋ ਗਿਆ ਸੀਗਾ ਅਤੇ ਇਹਦੇ ਕਰਕੇ ਇਹ ਆਪਾਂ ਅਗਲੇ ਦਿਨ ਵੀਡੀਓ ਬਣਾਈ ਆ। ਲਓ ਜੀ, ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਅਗਲੇ ਬਲੌਗ ਨਾਲ। ਧੰਨਵਾਦ ਜੀ।